ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣਾ ਟੌਪਿਕ ਲੈ ਕੇ ਆਇਆ, ਬਹੁਤ ਸੋਹਣੀ ਵੀਡੀਓ ਆ। ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆਪ ਜੀ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ, ਥੰਬਨੇਲ ਤੇ ਤੁਸੀਂ ਪੜ੍ਹਿਆ ਹੋਣਾ ਕੀ ਲਿਖਿਆ ਵੀ ਜ਼ਿੰਦਗੀ ਵਿੱਚ ਇਹ ਤਿੰਨ ਗੱਲਾਂ ਨੂੰ ਹਮੇਸ਼ਾ ਗੁਪਤ ਰੱਖੋ, ਪਰਦੇ 'ਚ ਰੱਖੋ ਨਾ। ਕਈ ਵਾਰ ਆਪਾਂ ਕੀ ਕਰਦੇ ਹਾਂ, ਆਪਾਂ ਭਾਵੁਕ ਹੋ ਕੇ ਕਿਸੇ ਥਰਡ ਪਰਸਨ ਨਾਲ ਗੱਲਾਂ ਸ਼ੇਅਰ ਕਰ ਦਿੰਦੇ ਹਾਂ ਆਪਣੀ ਲਾਈਫ ਦੀਆਂ, ਆਪਣੀ ਜ਼ਿੰਦਗੀ ਦੀਆਂ। ਚਲੋ ਸ਼ੇਅਰ ਕਰਨੀਆਂ ਵੀ ਬਣਦੀਆਂ ਨਾ, ਜਿੱਥੇ ਆਪਾਂ ਨੂੰ ਹੁੰਦਾ ਵੀ ਹਾਂ ਯਾਰ ਬੰਦਾ ਸਾਡਾ ਸਾਡਾ ਆਪਣਾ ਆ ਹਨਾ, ਆਪਣੱਤ ਜਿਹਦੇ ਵਿੱਚ ਦਿਖਦੀ ਆ ਆਪਾਂ ਨੂੰ, ਆਪਾਂ ਉੱਥੇ ਗੱਲਾਂ ਸ਼ੇਅਰ ਕਰਦੇ ਹਾਂ। ਪਰ ਇਹ ਤਿੰਨ ਚੀਜ਼ਾਂ ਕੋਸ਼ਿਸ਼ ਕਰੋ ਵੀ ਕਿਸੇ ਨਾਲ ਨਾ ਸ਼ੇਅਰ ਕਰੋ ਹਨਾ। ਉਹ ਕਿਹੜੀਆਂ ਗੱਲਾਂ ਨੇ ਹਨਾ, ਵੀਡੀਓ ਬਹੁਤ ਸੋਹਣੀ ਆ, ਧਿਆਨ ਨਾਲ ਸੁਣਿਓ ਜੀ। ਸਭ ਤੋਂ ਪਹਿਲੇ ਨੰਬਰ ਤੇ ਜੀ ਤੁਹਾਡੀ ਜਿਹੜੀ ਇਨਕਮ ਹੁੰਦੀ ਆ ਹਨਾ, ਇਨਕਮ ਸੋਰਸ ਤਾਂ ਸਾਰਿਆਂ ਨੂੰ ਪਤਾ ਹੁੰਦਾ ਵੀ ਤੁਸੀਂ ਤੁਹਾਡਾ ਇਨਕਮ ਸੋਰਸ ਕੀ ਹੈ, ਠੀਕ ਹੈ। ਪਰ ਤੁਸੀਂ ਕਿੰਨਾ ਕਮਾ ਰਹੇ ਹੋ ਮਹੀਨੇ ਦਾ, ਸਾਲ ਦਾ ਹਨਾ, ਜੋ ਵੀ ਇਨਕਮ ਹੈਗੀ ਆ, ਤੁਹਾਡਾ ਬੈਂਕ ਬੈਲੈਂਸ ਕੀ ਆ ਨਾ, ਇਹ ਕਦੇ ਵੀ ਕਿਸੇ ਥਰਡ ਪਰਸਨ ਨਾਲ ਸ਼ੇਅਰ ਨਾ ਕਰੋ ਕਦੇ ਵੀ। ਇਹ ਚੀਜ਼ ਹਮੇਸ਼ਾ ਗੁਪਤ ਰੱਖੋ, ਠੀਕ ਹੈ ਜੀ। ਨੰਬਰ ਦੋ ਤੇ ਆਪਾਂ ਗੱਲ ਕਰਾਂਗੇ ਜੀ, ਆਪਣੇ ਫੈਮਿਲੀ ਵਿੱਚ ਕਈ ਤਰ੍ਹਾਂ ਦੇ ਉਤਾਰ ਚੜ੍ਹਾਅ ਆਉਂਦੇ ਆ, ਸੁੱਖ ਦੁੱਖ ਆਉਂਦੇ ਆ ਹਨਾ, ਲੜਾਈ ਝਗੜਾ ਵੀ ਹੁੰਦਾ ਕਈ ਵਾਰੀ ਹਨਾ। ਕਦੇ ਵੀ ਕਿਸੇ ਨਾਲ ਘਰ ਦੀਆਂ ਗੱਲਾਂ ਕਿਸੇ ਹੋਰ ਥਰਡ ਪਰਸਨ ਨਾਲ, ਬਾਹਰਲੇ ਬੰਦੇ ਨਾਲ ਕਦੇ ਵੀ ਸ਼ੇਅਰ ਨਾ ਕਰੋ, ਕਿਉਂਕਿ ਲੋਕ ਅੱਜ ਦੇ ਟਾਈਮ ਵਿੱਚ, ਅੱਜ ਦੇ ਜ਼ਮਾਨੇ ਵਿੱਚ ਲੋਕ ਦੇਖ ਕੇ ਕਿ ਦੂਜਿਆਂ ਨੂੰ ਦੁਖੀ ਦੇਖ ਕੇ ਖੁਸ਼ ਹੁੰਦੇ ਆ ਹਨਾ। ਕਿਸੇ ਦੇ ਦੁੱਖ ਵਿੱਚ ਉਹ ਇੱਦਾਂ ਦਾ ਮੱਲਮ ਵਾਲਾ ਕੰਮ ਨਹੀਂ ਕਰਦੇ, ਸਗੋਂ ਉਹ ਲੂਣ ਛਿੜਕਣ ਵਾਲਾ ਕੰਮ ਕਰਦੇ ਨੇ। ਸੋ ਆਪਣੇ ਜਿਹੜੇ ਦੁੱਖ ਤਕਲੀਫਾਂ ਉਹਨੂੰ, ਜੋ ਝਗੜਾ ਆ, ਜੋ ਵੀ ਆ, ਉਹਨੂੰ ਘਰੇ ਬਹਿ ਕੇ ਹੀ ਨਿਬੇੜ ਲੈਣਾ ਚਾਹੀਦਾ, ਕਿਸੇ ਹੋਰ ਦੇ ਅੱਗੇ ਨਹੀਂ ਰੱਖਣਾ ਚਾਹੀਦਾ ਹਨਾ ਜੀ। ਲੋਕੀ ਤਮਾਸ਼ਾ ਦੇਖਦੇ ਆ, ਠੀਕ ਹੈ ਜੀ। ਨੰਬਰ ਤਿੰਨ ਤੇ ਆਪਾਂ ਗੱਲ ਕਰਾਂਗੇ ਜੀ ਤੁਹਾਡੇ ਫਿਊਚਰ ਪਲਾਨ। ਹਰ ਇੱਕ ਬੰਦਾ ਆਪਣੇ ਫਿਊਚਰ ਪਲਾਨ ਸੋਚ ਕੇ ਰੱਖਦਾ ਨਾ ਵੀ ਮੈਂ ਨਾ ਵੀ ਇੰਨੇ ਸਾਲ ਬਾਅਦ ਮੈਂ ਆਹ ਚੀਜ਼ ਲੈਣੀ ਹੈ ਜਾਂ ਮੈਂ ਆਹ ਚੀਜ਼ ਅਚੀਵ ਕਰਨੀ ਆ, ਚਾਹੇ ਸਟੱਡੀ ਨੂੰ ਲੈ ਕੇ, ਚਾਹੇ ਬਿਜ਼ਨਸ ਨੂੰ ਲੈ ਕੇ, ਕਈ ਤਰ੍ਹਾਂ ਦੇ ਫਿਊਚਰ ਪਲਾਨ ਹੁੰਦੇ ਆ। ਕਿਸੇ ਨਾਲ ਸ਼ੇਅਰ ਨਾ ਕਰੋ ਜਿੰਨਾ ਚਿਰ ਤੁਸੀਂ ਉਹਨਾਂ ਨੂੰ ਪਾ ਨਹੀਂ ਲੈਂਦੇ, ਕਿਉਂਕਿ ਲੋਕੀ ਰਾਹ ਦਾ ਰੋੜਾ ਬਣਨ ਲੱਗੇ ਦੇਰ ਨਹੀਂ ਲਾਉਂਦੇ ਹਨਾ। ਲੋਕੀ ਤਰੱਕੀ ਦੇਖ ਕੇ ਜਰਦੇ ਨਹੀਂ ਅੱਜ ਦੇ ਟਾਈਮ ਦੇ ਵਿੱਚ। ਸੋ ਜਿਹੜੇ ਤੁਹਾਡੇ ਫਿਊਚਰ ਪਲਾਨ ਵੀ ਹੁੰਦੇ ਆ, ਉਹਨਾਂ ਨੂੰ ਵੀ ਹਮੇਸ਼ਾ ਗੁਪਤ ਰੱਖਿਆ ਕਰੋ ਜਿੰਨਾ ਚਿਰ ਤੁਸੀਂ ਉਹਨਾਂ ਨੂੰ ਪਾ ਨਹੀਂ ਲੈਂਦੇ, ਜੋ ਵੀ ਚੀਜ਼ ਹੈਗੀ, ਠੀਕ ਹੈ ਜੀ। ਸੋ ਇਹ ਤਿੰਨ ਚੀਜ਼ਾਂ ਜੇ ਤੁਸੀਂ ਆਪਣੀ ਲਾਈਫ 'ਚ ਕਰ ਲਓਗੇ ਨਾ, ਚੀਜ਼ਾਂ ਨੂੰ ਗੁਪਤ ਰੱਖੋਗੇ, ਤਾਂ ਤੁਹਾਡੀ ਲਾਈਫ ਬਹੁਤ ਵਧੀਆ ਚੱਲੂਗੀ, ਤੁਸੀਂ ਹੱਸਦੇ ਖੇਡਦੇ ਰਹੋਗੇ। ਤੇ ਜਿਹੜੀਆਂ ਜਿਹੜੇ ਲੋਕ ਨੇ ਜਿਹੜੇ ਤੁਹਾਡੀ ਤਰੱਕੀ ਦੇਖ ਕੇ ਜਲਦੇ ਨਹੀਂ ਹਨਾ, ਕਿਉਂਕਿ ਉਹਨਾਂ ਦੀ ਆਦਤ ਹੁੰਦੀ ਹੈ, ਉਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਤੁਹਾਡੇ ਤੁਹਾਡੀਆਂ ਸਕਸੈਸ ਦੇ ਵਿੱਚ, ਤੁਹਾਡੀ ਤਰੱਕੀ 'ਚ ਰਾਹ ਦਾ ਰੋੜਾ ਬਣਨਾ ਹੁੰਦਾ। ਸੋ ਇੱਥੇ ਵੀਡੀਓ ਨੂੰ ਖਤਮ ਕਰਾਂਗੇ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri ਅਕਾਲ ਜੀ।